ਨਾਭਾ ਨਗਰ ਕੌਂਸਲ ਦੇ ਬਾਹਰ ਕਲਾਸ ਫੋਰਥ ਯੂਨੀਅਨ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ। ਯੂਨੀਅਨ ਆਗੂਆਂ ਨੇ ਕਿਹਾ ਹੈ ਕਿ ਸਾਡੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਾਨੂੰ ਬਾਰ-ਬਾਰ ਮੀਟਿੰਗਾਂ ਦਾ ਸਮਾਂ ਦੇ ਕੇ ਮੀਟਿੰਗ ਹੀ ਨਹੀਂ ਕੀਤੀ ਜਾਂਦੀ, ਜਿਸ ਕਾਰਨ ਅਸੀਂ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹੋ ਗਏ ਹਾਂ। ਉਹਨਾਂ ਕਿਹਾ ਕਿ ਸਾਡੀਆਂ ਦੋ ਦਰਜਨ ਦੇ ਕਰੀਬ ਮੰਗਾਂ ਨੇ ਅਤੇ ਸਰਕਾਰ ਇਹਨਾਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ। ਇਸ ਮੌਕੇ ਕਲਾਸ ਫੋਰਥ ਯੂਨੀਅਨ ਦੇ ਸੂਬਾ ਪ੍ਰਧਾਨ ਦਰਸ਼ਨ ਸਿੰਘ ਲੁਬਾਣਾ ਅਤੇ ਕਲਾਸ ਫੋਰਥ ਯੂਨੀਅਨ ਦੇ ਆਗੂ ਵੇਦ ਪ੍ਰਕਾਸ਼ ਕਾਲੀ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਾਰ-ਬਾਰ ਮੀਟਿੰਗਾਂ ਦਾ ਸਮਾਂ ਦੇ ਕੇ ਮੀਟਿੰਗ ਹੀ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਅਸੀਂ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹਾਂ। ਉਹਨਾਂ ਕਿਹਾ ਕਿ ਸਾਡੀਆਂ ਦੋ ਦਰਜਨ ਦੇ ਕਰੀਬ ਮੰਗਾਂ ਨੇ ਅਤੇ ਸਰਕਾਰ ਇਹਨਾਂ ਮੰਗਾਂ ਨੂੰ ਅਣਗੌਲਿਆਂ ਕਰ ਰਹੀ ਹੈ। ਡੀਏ ਦਾ ਬਕਾਇਆ ਸਤਾਰਾਂ ਸੌ ਕਰੋੜ ਰੁਪਇਆ ਰਹਿ ਗਿਆ। ਉਹਨਾਂ ਕਿਹਾ ਕਿ ਜਦ ਤੱਕ ਪੰਜਾਬ ਸਰਕਾਰ ਸਾਡੀਆਂ ਮੰਗਾਂ ਨੂੰ ਪੂਰਾ ਨਹੀਂ ਕਰ ਦਿੰਦੀ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ।
ਇਸ ਤੌਰ ਤੇ ਤਾਂ ਧਰਨੇ ਦਾ ਜਿਹੜਾ ਪਰਪਜ਼ ਹੈਗਾ, ਉਹ ਪੰਜਾਬ ਸਰਕਾਰ ਦੇ ਵਿਰੁੱਧ ਹੈ ਤੇ ਕਾਰਜਕਾਰੀ ਅਫਸਰ ਜਿਹੜਾ ਇੱਥੇ ਨਾਭੇ ਵਾਲਾ ਇਹਦੇ ਵਿਰੁੱਧ। ਪੰਜਾਬ ਸਰਕਾਰ ਨੂੰ ਬਣੀ ਨੂੰ ਪੌਣੇ ਕੁ ਪੌਣੇ ਕੁ ਤਿੰਨ ਸਾਲ ਹੋ ਗਏ। ਪੌਣੇ ਤਿੰਨ ਸਾਲਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਨੇ ਇੱਕ ਮੀਟਿੰਗ ਵੀ ਮੁਲਾਜ਼ਮ ਜਥੇਬੰਦੀਆਂ ਨਾਲ ਨਹੀਂ। ਬਾਈਪੋਲ ਜਿਹੜੀ ਜਲੰਧਰ ਦੀ ਹੋਈ ਹੈ, ਉਹਦੇ ਵਿੱਚ ਅਸੀਂ ਝੰਡਾ ਮਾਰਚ ਕਰਨ ਦਾ ਪ੍ਰੋਗਰਾਮ ਦਿੱਤਾ ਸੀਗਾ, ਤਾਂ ਉਹ ਝੰਡਾ ਮਾਰਚ ਤੋਂ ਪਹਿਲਾਂ ਪਹਿਲਾਂ ਮੁੱਖ ਮੰਤਰੀ ਨੇ ਪਹਿਲੀ ਜੁਲਾਈ ਨੂੰ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਫਗਵਾੜੇ ਕੀਤੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਬਹੁਤ ਭਰੋਸੇ ਦਿੱਤੇ, ਬੜੇ ਵਾਅਦੇ ਕੀਤੇ ਔਰ ਇਹ ਗੱਲ ਉਹਨਾਂ ਨੇ ਕਨਫਰਮ ਕਰ ਦਿੱਤੀ ਵੀ ਤੁਹਾਡੀ ਮੀਟਿੰਗ ਪੱਚੀ ਤਰੀਕ ਨੂੰ ਮੈਂ ਪੰਜਾਬ ਭਵਨ ਚੰਡੀਗੜ੍ਹ ਕਰਾਂਗਾ ਤੇ ਖੁੱਲ੍ਹ ਕੇ ਕਰਾਂਗਾ, ਸਾਰਾ ਦਿਨ ਤੁਹਾਨੂੰ ਦਿਆਂਗਾ, ਕੋਈ ਤੁਹਾਡੀ ਮੰਗ ਜਿਹੜੀ ਹੈ ਮੈਂ ਪੱਚੀ ਜੁਲਾਈ ਨੂੰ ਪੈਂਡਿੰਗ ਨਹੀਂ ਰਹਿਣ ਦੇਣੀ। ਪੱਚੀ ਜੁਲਾਈ ਦੀ ਮੀਟਿੰਗ ਜਿਹੜੀ ਹੈ ਮਾਨਯੋਗ ਮੁੱਖ ਮੰਤਰੀ ਨੇ ਅੱਗੇ ਪਾਤੀ। ਹੁਣ ਦੋ ਜੁਲਾਈ ਦੀ ਮੀਟਿੰਗ ਦਿੱਤੀ, ਦੋ ਅਗਸਤ ਦੀ ਮੀਟਿੰਗ ਦਿੱਤੀ, ਦੋ ਅਗਸਤ ਦੀ ਮੀਟਿੰਗ ਵੀ ਜਿਹੜੀ ਹੈ ਉਹ ਮੁੱਖ ਮੰਤਰੀ ਨੇ ਅੱਗੇ ਪਾ ਦਿੱਤੀ ਤੇ ਹੁਣ ਪੱਚੀ ਬਾਈ ਇਹ ਦੋ ਡੇਟਾਂ ਜਿਹੜੀਆਂ ਨੇ ਉਹ ਤੈਅ ਕੀਤੀਆਂ ਨੇ ਅਗਲੀ ਮੀਟਿੰਗ ਦੀ। ਅਸੀਂ ਸਮਝਦੇ ਹਾਂ ਕਿ ਇਹ ਮੀਟਿੰਗਾਂ ਜਿਹੜੀਆਂ ਮੁੱਖ ਮੰਤਰੀ ਮੀਟਿੰਗਾਂ ਤੋਂ ਭੱਜ ਰਿਹਾ ਹੈ, ਇਹ ਮੁਲਾਜ਼ਮ ਸੰਘਰਸ਼ਾਂ ਤੋਂ ਭੱਜ ਰਿਹਾ, ਲੋਕ ਸੰਘਰਸ਼ਾਂ ਤੋਂ ਬਚ ਰਿਹਾ ਹੈ। ਸੋ ਇਹ ਸੰਘਰਸ਼ ਇਹਨੂੰ ਫੇਸ ਕਰਨੇ ਪੈਣੇ ਨੇ। ਅੱਜ ਜਿਹੜਾ ਅਸੀਂ ਇੱਥੇ ਪ੍ਰੋਟੈਸਟ ਕੀਤਾ ਹੈ, ਇਹ ਪੰਜ ਤਰੀਕ ਤੋਂ ਲੈ ਕੇ ਤੇ ਨੌ ਤਰੀਕ ਤੱਕ ਸਾਰੇ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦੇ ਝੂਠੇ ਲਾਰਿਆਂ ਦੀ ਪੰਡਾਂ, ਉਹਨਾਂ ਦੀਆਂ ਅਰਥੀਆਂ ਜਿਹੜੀਆਂ ਨੇ ਉਹ ਬਕਾਇਦਾ ਤੌਰ ਤੇ ਪੜਾਵਾਰ, ਬਲਾਕ ਵਾਈਜ਼, ਤਹਿਸੀਲ ਵਾਈਜ਼, ਜ਼ਿਲ੍ਹਾ ਵਾਈਜ਼ ਜਿਹੜਾ ਹੈ ਉਹ ਸਾੜੀਆਂ ਜਾ ਰਹੀਆਂ ਨੇ। ਸੋ ਉਸ ਕੰਟੀਨਿਊਸ਼ਨ ਦੇ ਵਿੱਚ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ। ਇੰਪੋਰਟੈਂਟ ਮੰਗਾਂ ਨੇ ਮੁਲਾਜ਼ਮਾਂ ਦੀਆਂ। ਸਭ ਤੋਂ ਪਹਿਲਾਂ ਇੰਪੋਰਟੈਂਟ ਮੰਗ ਹੈ ਕਿ ਕੱਚੇ ਕਰਮਚਾਰੀਆਂ ਨੂੰ ਪੱਕਾ ਕੀਤਾ ਜਾਵੇ। ਜਿਹੜਾ ਸਰਕੂਲਰ ਜਾਰੀ ਕੀਤਾ ਹੈ ਉਹ ਮਾਫਕ ਨਹੀਂ ਹੈ। Replacement of ਇੰਪਲਾਈਜ਼, ਉਹ ਸਾਨੂੰ ਲੋੜ ਨਹੀਂ ਹੈ ਉਹਦੀ। ਅਸੀਂ ਕਹਿੰਦੇ ਵੀ ਜਿਵੇਂ ਪਹਿਲਾਂ ਪੱਕਾ ਕੀਤੇ ਨੇ, ਦੋ ਹਜ਼ਾਰ ਗਿਆਰਾਂ 'ਚ ਕੀਤੇ ਨੇ, ਦੋ ਹਜ਼ਾਰ ਪੰਦਰਾਂ 'ਚ ਕੀਤੇ ਨੇ, ਉਸ ਤਰ੍ਹਾਂ ਰੈਗੂਲਾਈਜੇਸ਼ਨ ਜਿਹੜੀ ਹੈ ਕੱਚੇ ਕਰਮਚਾਰੀਆਂ ਦੀ, ਆਊਟਸੋਰਸ ਕਰਮਚਾਰੀਆਂ ਦੀ, ਕੰਟਰੈਕਟ ਕਰਮਚਾਰੀਆਂ ਦੀ, ਪਾਰਟ ਟਾਈਮ ਕਰਮਚਾਰੀਆਂ ਦੀ ਕੀਤੀ ਜਾਵੇ। ਦੋ ਹਜ਼ਾਰ ਚਾਰ ਦੀ ਪੈਨਸ਼ਨ ਬਹਾਲ ਕੀਤੀ ਜਾਵੇ।
ਕੀ ਅਹ ਕਿਸ ਤਰ੍ਹਾਂ ਦੇ
ਬਾਰਾਂ ਪਰਸੈਂਟ ਡੀਏ ਜਿਹੜਾ ਮੁਲਾਜ਼ਮਾਂ ਦਾ ਇਸ ਵੇਲੇ ਡਿਊ ਹੋ ਗਿਆ, ਉਹ ਡੀਏ ਜਿਹੜਾ ਹੈ ਉਹ ਸਰਕਾਰ ਜਾਰੀ ਨਹੀਂ ਕਰ ਰਹੀ, ਡੀਏ ਜਾਰੀ ਕੀਤਾ ਜਾਵੇ। ਪੇ ਕਮਿਸ਼ਨ ਦਾ ਔਰ ਸਾਡਾ ਜਿਹੜਾ ਪਿਛਲਾ ਡੀਏ ਹੈ ਉਹਦਾ ਜਿਹੜਾ ਬਕਾਇਆ ਸਤਾਰਾਂ ਸੌ ਕਰੋੜ ਰੁਪਈਆ ਸਰਕਾਰ ਵੱਲ ਨਿਕਲਦਾ, ਉਹ ਸਰਕਾਰ ਨੇ ਨਹੀਂ ਦਿੱਤਾ। ਕਲਾਸ ਫੋਰ ਦੀ ਇੱਕ ਇੰਕਰੀਮੈਂਟ ਜਿਹੜੀ ਦੋ ਹਜ਼ਾਰ ਗਿਆਰਾਂ 'ਚ ਮਿਲੀ ਸੀਗੀ, ਉਹ ਸਰਕਾਰ ਨੇ ਬੰਦ ਕਰ ਦਿੱਤੀ। ਦੋ ਸੌ ਰੁਪਈਆ ਜਜ਼ੀਆ ਟੈਕਸ ਜਿਹੜਾ ਹੈ ਉਹ ਜਬਰਨ ਸਰਕਾਰ ਵਸੂਲ ਰਹੀ ਹੈ। ਇਸ ਲਈ ਦੋ ਦਰਜਨ ਮੰਗਾਂ ਨੂੰ ਲੈ ਕੇ, ਜਿਹਦੇ ਵਿੱਚ ਮਿਊਨਿਸਪਲ ਕਮੇਟੀ ਦੀਆਂ, ਮਿਊਨਿਸਪਲ ਕਾਰਪੋਰੇਸ਼ਨ ਦੀਆਂ, ਉਹਦੇ ਜਿਹੜਾ ਸਫਾਈ ਕੰਮਾਂ ਕੰਮ ਕਰਦਾ ਹੈ, ਉਹਦੇ 'ਚ ਜਿਹੜਾ ਸੀਵਰਮੈਨ ਕੰਮ ਕਰਦਾ ਹੈ, ਔਰ ਉਸ ਦੀਆਂ ਮੰਗਾਂ ਨੂੰ ਲੈ ਕੇ, ਔਰ ਵਿਸ਼ੇਸ਼ ਤੌਰ ਤੇ ਮੈਂ ਤੁਹਾਨੂੰ ਤੁਹਾਡੇ ਚੈਨਲ ਨੂੰ ਜਾਣਕਾਰੀ ਦੇ ਰਿਹਾ ਕਿ ਭਗਵੰਤ ਮਾਨ ਸਰਕਾਰ ਨੇ ਇੱਕ ਬਹੁਤ ਵੱਡਾ ਧੋਖਾ, ਬਹੁਤ ਵੱਡਾ ਫਰੇਬ ਜਿਹੜਾ ਹੈ ਉਹ ਵਾਲਮੀਕ ਸਮਾਜ ਨਾਲ ਕੀਤਾ। ਗੱਲਾਂ ਬਹੁਤ ਕਰਦਾ ਇਹ, ਝੂਠ ਦਾ ਫੁੱਫੜ ਹੈ। ਮਤਲਬ ਉਹ ਕੀਤਾ ਇਸ ਸੰਦਰਭ ਦੇ ਵਿੱਚ ਕਿ ਸਕੂਲ ਐਜੂਕੇਸ਼ਨ ਦੇ ਵਿੱਚ ਜਿਹੜੇ ਬਿਆਸੀ ਸੌ ਸਕੂਲ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਜਿਹੜਾ ਸਫਾਈ ਸੇਵਕ ਭਰਤੀ ਕੀਤਾ ਹੈ ਉਹ ਤਿੰਨ ਹਜ਼ਾਰ ਤੇ, ਜਿਹੜਾ ਚੌਕੀਦਾਰ ਭਰਤੀ ਕੀਤਾ ਹੈ ਉਹ ਪੰਜ ਹਜ਼ਾਰ ਤੇ ਭਰਤੀ ਕੀਤਾ। ਮਿਨੀਮਮ ਵੇਜ ਤੋਂ ਘੱਟ ਦਿੱਤਾ ਹੀ ਨਹੀਂ ਜਾ ਸਕਦਾ, ਇਹ ਮਿਨੀਮਮ ਵੇਜ ਤੋਂ ਘੱਟ ਦੇ ਰਿਹਾ। ਸੋ ਇਸ ਮਾਮਲੇ ਦੇ ਵਿੱਚ ਵੀ ਅਸੀਂ ਇੱਕ ਵਿਸ਼ੇਸ਼ ਸੰਘਰਸ਼ ਸ਼ੁਰੂ ਕਰਨ ਜਾ ਰਹੇ ਹਾਂ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੋਣਾ ਇੰਨੀ ਤਨਖਾਹ ਨਾਲ, ਮਹਿੰਗਾਈ ਹੈਗੀ ਆ?
ਦੇਖੋ, ਇਹ ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੀ ਮਿਹਨਤ, ਕਿਸ ਤਰ੍ਹਾਂ ਦੀ ਮੁਸ਼ੱਕਤ ਜਿਹੜਾ ਹੈ ਉਹ ਸਾਡਾ ਕੰਮ ਆ ਜਿਹੜਾ ਹੈ, ਸਾਡਾ ਵਰਕਰ ਜਿਹੜਾ ਹੈ, ਸਾਡਾ ਸਮਾਜ ਕਰ ਰਿਹਾ ਹੈ। ਇਹ ਸਰਕਾਰਾਂ ਨੂੰ ਸਮਝ ਨਹੀਂ ਹੈ। ਜਿਹੜਾ ਮੁੱਖ ਮੰਤਰੀ ਖਟਕੜ ਕਲਾਂ ਸ਼ਹੀਦ ਆਜਮ ਭਗਤ ਸਿੰਘ ਦੀ ਧਰਤੀ ਤੇ ਹਰਾ ਪੈਨ ਕੱਢ ਕੇ ਕਹਿੰਦਾ ਸੀਗਾ ਵੀ ਸਭ ਤੋਂ ਪਹਿਲਾਂ ਤਾਂ ਮੈਂ ਕੱਚੇ ਕਾਮੇ ਪੱਕਾ ਕਰੂੰ, ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੀ ਪੈਨਸ਼ਨ ਬਹਾਲ ਕਰੂੰ ਔਰ ਜਿੰਨੀ ਵੀ ਭਰਤੀ ਇਸ ਵੇਲੇ ਕਰਨੀ ਬਣਦੀ ਹੈ ਉਹ ਸਾਰੀ ਭਰਤੀ ਕਰੂੰ, ਸਮਾਜ ਨੂੰ ਖੁਸ਼ਹਾਲ ਕਰੂੰ, ਕਿਸਾਨੀ ਨੂੰ ਖੁਸ਼ਹਾਲ ਕਰੂੰ ਔਰ ਦਲਿਤ ਵਰਗ ਨੂੰ ਖੁਸ਼ਹਾਲ ਕਰੂੰ। ਇੱਕ ਵੀ ਨਾਅਰਾ ਜਿਹੜਾ ਹੈ ਉਹ ਸਿਰੇ ਨਹੀਂ ਲੱਗਿਆ। ਸੋ ਮੈਂ ਦੁਬਾਰੇ ਰਿਪੀਟ ਕਰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੇ ਮੰਤਰੀ, ਆਮ ਆਦਮੀ ਪਾਰਟੀ ਦੇ ਐਮ ਐਲ ਏ ਇਹ ਝੂਠ ਦੇ ਫੁੱਫੜ ਨੇ ਔਰ ਜਿੰਨਾ ਝੂਠ ਰੱਜ ਕੇ ਬੋਲ ਸਕਦੇ ਨੇ ਓਨਾ ਇਹ ਝੂਠ ਬੋਲ ਰਹੇ ਨੇ। ਸਾਡਾ ਇਹ ਨਾਅਰਾ ਹੈ, ਬਹੁਤ ਜ਼ਬਰਦਸਤ ਨਾਅਰਾ ਹੈ ਕਿ ਮੈਂ ਹੁਣ ਉਹ ਨਾਅਰਾ ਤੁਹਾਨੂੰ ਸਾਂਝਾ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਇੱਕਦਮ ਜਨਤਕ ਚੜ੍ਹ ਜਾਏਗਾ, ਇਹਨਾਂ ਨੂੰ ਸਿੱਧਾ ਉਹ ਟੀਕਾ ਲੱਗਣਾ। ਸੋ ਇਹ ਅੱਜ ਸਾਡੇ ਪ੍ਰੋਗਰਾਮ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ।
ਇਹ ਕਾਰਨ ਇਹ ਹੈ ਜੀ ਧਰਨੇ ਲਾਉਣ ਦਾ, ਕਿਉਂਕਿ ਨਾਭੇ ਦਾ ਜਿਹੜਾ ਈਓ ਆ ਭੂਸਰਿਆ ਹੋਇਆ, ਇਹ ਭੂਸਰੇ ਹੋਏ ਦੇ ਝੋਟੇ ਦੇ ਨੱਥ ਪਾਉਣ ਲਈ ਸਾਨੂੰ ਧਰਨਾ ਲਾਉਣਾ ਪਿਆ। ਤੇ ਨਾ ਮੰਗਾਂ ਦੇਣ ਦੀ ਬਜਾਏ ਸਭ ਤੋਂ ਕੰਮ ਤਾਂ ਲਈ ਜਾਂਦੇ ਨੇ, ਨਾ ਰੇਹੜੀਆਂ ਦਿੰਦੇ ਨੇ, ਨਾ ਕੋਈ ਰੇਹੜੀ ਨਾ ਝਾੜੂ ਨਾ ਲੈਣਾ ਨਾ ਦੇਣਾ, ਤਨਖਾਹ ਦਿੰਦੇ ਨਹੀਂ, ਈ ਪੀ ਐਫ ਜਮ੍ਹਾਂ ਨਹੀਂ ਕਰਾਉਂਦੇ। ਕਿਉਂਕਿ ਪਤਾ ਕੀ ਹੈ ਜੀ, ਇਹਨਾਂ ਨੇ ਜਦੋਂ ਮੁਲਾਜ਼ਮ ਰੱਖਦੇ ਨੇ, ਸਾਡੇ ਮੁਲਾਜ਼ਮ ਅੱਠ ਕੱਢਤੇ ਸੀ ਇਹਨਾਂ ਨੇ ਸੁਸਾਇਟੀ ਚੋਂ, ਉਹਨਾਂ ਦੇ ਨਾਂ ਤੇ ਹੁਣ ਤੱਕ ਇਹਨਾਂ ਨੇ ਬੰਦੇ ਬਾਹਰਲੇ ਪਾਤੇ, ਜਿਹੜੇ ਹੋਰ ਤਰ੍ਹਾਂ ਦੇ ਹੋਰ ਲੋਕ ਪਾਏ ਨੇ, ਹੋਰ ਜਾਤਾਂ ਦੇ ਪਾ ਕੇ ਇਹਨਾਂ ਨੇ ਕੰਮ ਦਫ਼ਤਰ 'ਚ ਲੈ ਰਹੇ ਨੇ, ਸਫਾਈ ਸੇਵਕ ਦੀ ਤਨਖਾਹ ਲੈ ਰਹੇ ਨੇ। ਅਸੀਂ ਕਹਿੰਦੇ ਹਾਂ ਜਿਹੜਾ ਸਫਾਈ ਸੇਵਕ ਆ ਉਹ ਸਫਾਈ ਸੇਵਕ ਦੀ ਤਨਖਾਹ ਦਿਓ, ਉਹ ਤੋਂ ਸਫਾਈ ਸੇਵਕ ਦਾ ਕੰਮ ਕਰਾਓ। ਇਸ ਕਰਕੇ ਧਰਨਾ ਲਾ ਰਹੇ ਆ, ਕਿਉਂਕਿ ਅਸੀਂ ਵੱਖ-ਵੱਖ ਜਿਹੜੀ ਜਥੇਬੰਦੀਆਂ ਆਈਆਂ ਨੇ ਉਹਨਾਂ ਦੇ ਮਹਿਕਮੇ ਦੇ ਵਿੱਚ ਜਿਹੜੇ ਧੱਕੇਸ਼ਾਹੀ ਆ, ਸਰਕਾਰ ਦੀ ਧੱਕੇਸ਼ਾਹੀ ਆ, ਉਹ ਬਰਦਾਸ਼ਤ ਨਹੀਂ ਹੁੰਦੀ। ਇਸ ਕਰਕੇ ਹਰ ਮਹਿਕਮੇ ਦੇ ਵਿੱਚ ਧਰਨੇ ਲਾਵਾਂਗੇ ਅਸੀਂ।
ਤਨਖਾਹਾਂ ਨਹੀਂ ਦਿੰਦੇ, ਤਨਖਾਹਾਂ ਦਾ ਕੀ ਮੈਟਰ ਆ?
ਤਨਖਾਹ ਤਾਂ ਹੁਣ ਤੱਕ ਨਹੀਂ ਮਿਲੀ ਜੀ।
ਕਿੰਨੇ ਦਿਨ ਹੋ ਗਏ?
ਅੱਜ ਦੇਖ ਲਓ, ਅੱਜ ਕਿੰਨੇ ਦਿਨ ਹੋ ਗਏ, ਇਕੱਤੀ ਤਰੀਕ ਦੀ ਇੱਕ ਤਰੀਕ ਨੂੰ ਸੈਲਰੀ ਮਿਲਣੀ ਚਾਹੀਦੀ, ਹੁਣ ਤੱਕ ਨਹੀਂ ਮਿਲੀ। ਨਾ ਇਹਨੇ ਐਸਡੀਐਮ ਸਾਹਿਬ ਨੇ ਇਹਨੂੰ ਮੈਮੋਰੰਡਮ ਦਿੱਤਾ ਸਾਡਾ ਵੀ ਇਹਨਾਂ ਨਾਲ ਬੈਠ ਕੇ ਗੱਲ ਕਰ। ਡਿਪਟੀ ਡਾਇਰੈਕਟਰ ਸਾਹਿਬ ਕਮਿਸ਼ਨਰ ਨੇ, ਡਿਪਟੀ ਕਮਿਸ਼ਨਰ ਸਾਹਿਬ ਨੇ ਇਹਨੂੰ ਲੈਟਰ ਭੇਜਿਆ ਵੀ ਇਹਨਾਂ ਨਾਲ ਗੱਲ ਕਰ। ਹੁਣ ਤੱਕ ਇਹ ਪੂਛਰੇ ਹੋਈ ਉਹਨੇ ਹੁਣ ਤੱਕ ਇੱਕ ਵੀ ਮਜ਼ਦੂਰਾਂ ਦੀ ਮੰਗਾਂ ਤੇ ਗੱਲ ਨਹੀਂ ਕੀਤੀ ਇਹਨੇ।
ਹੁਣ ਅਗਲਾ ਸੰਘਰਸ਼ ਕੀ ਹੋਊ?
ਅਗਲਾ ਸੰਘਰਸ਼ ਅਸੀਂ ਧਰਨੇ ਵੀ ਲਾਵਾਂਗੇ ਉਰੇ, ਰੈਲੀਆਂ ਵੀ ਕਰਾਂਗੇ, ਭੁੱਖ ਹੜਤਾਲਾਂ ਵੀ ਰੱਖਾਂਗੇ, ਸ਼ਹਿਰ 'ਚ ਜਲੂਸ ਵੀ ਕੱਢਾਂਗੇ ਇਹਨਾਂ ਦਾ।